ਇਤੇ ਮੁਚੇ ਰੇਸ ਦੇ ਵਿੱਚ ਲੋੜੀ ਦਾ ਤਿਆਰ ਬੜੇ ਧੂਮਤਾ ਨਾਲ ਮਨਾਇਆ ਗਿਆ ਉਥੇ ਹੀ ਨਾਬਾ ਸ਼ਹਿਰ ਦੇ ਰਹਿਣ ਵਾਲੇ ਨੌਜਵਾਨ ਰਮਨਦੀਪ ਸਿੰਘ ਦੇ ਘਰ ਦੇ ਵੀ ਦਹਿਸ਼ਤ ਦਾ ਮਾਹੌਲ ਕੱਲ ਬੀਤੇ ਰਾਤ ਬਣ ਗਿਆ ਕਿਉਂਕਿ ਸ਼ਹਿਰ ਨਾਬਾ ਦੇ ਪਟਿਆਲਾ ਗੇਟ ਵਿਖੇ ਰਮਨਦੀਪ ਸਿੰਘ ਜੋ ਕਿ ਆਪਣੀ ਕਾਲੀ ਇਨੋਵਾ ਕਾਰ ਲੈ ਕੇ ਦੋਸਤਾਂ ਨਾਲ ਤਿਆਰ ਤੇ ਘੁੰਮਣ ਬਾਹਰ ਗਿਆ ਸੀ ਤਾਂ ਪਿੱਛੋਂ ਹੀ ਸੱਤ ਤੋਂ ਅੱਠ ਨੌਜਵਾਨਾਂ ਨੇ ਕਰਪਾਨਾਂ ਦੇ ਨਾਲ ਉਸ ਦੇ ਉੱਪਰ ਜਾਣ ਲਿਆ ਹਮਲਾ ਕਰ ਦਿੱਤਾ ਅਤੇ ਉਸ ਦੀ ਗੱਡੀ ਦੇ ਸਾਰੇ ਸ਼ੀਸ਼ੇ ਵੀ ਚੱਕਣਾ ਚੂਰ ਕਰ ਦਿੱਤੇ ਉਸ ਉੱਪਰ ਵੀ ਤੇਜ਼ ਤਰ ਹਥਿਆਰ ਨਾਲ ਹਮਲਾ ਕੀਤਾ ਗਿਆ ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਇਸ ਮੌਕੇ ਦੇ ਪੀੜਤ ਦੱਸਿਆ ਕਿ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਮੇਰੇ ਉੱਪਰ ਕਿਉਂ ਹਮਲਾ ਕਰ ਦਿੱਤਾ ਗਿਆ ਇਹ ਮੈਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਜੇਕਰ ਮੌਕੇ ਤੇ ਪੁਲਿਸ ਨਾ ਪਹੁੰਚਦੀ ਤਾਂ ਸ਼ਾਇਦ ਰਮਨਦੀਪ ਦਾ ਜਾਨੀ ਨੁਕਸਾਨ ਵੀ ਹੋ ਜਾਣਾ ਸੀ ਇਹ ਉਸਦਾ ਮੰਨਣਾ ਹੈ ਇਸ ਮੌਕੇ ਤੇ ਪੀੜਤ ਰਮਨਦੀਪ ਅਤੇ ਉਸ ਦੀ ਮਾਤਾ ਨੇ ਕਿਹਾ ਕਿ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਪਰ ਉਸਦੇ بیٹے ਤੇ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪੀ ਜ਼ਖਮੀ ਕਰ ਦਿੱਤਾ ਗਿਆ ਉਸ ਦੀ ਕਾਰ ਦੀ ਵੀ ਕਾफी ਭੰਨਤੋੜ ਕੀਤੀ ਗਈ ਹੈ ਹੁਣ ਪੀੜਤ ਦੀ ਮਾਂ ਨੇ ਇਨਸਾਫ ਦੀ ਮੰਗ ਕਰਦੇ ਹੋ ਦੋਸ਼ੀਆਂ 'ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਉਧਰ ਇਸ ਮੌਕੇ ਤੇ ਸਰਕਾਰੀ ਅਫਸਰ ਡਾਕਟਰ ਨੇ ਕਿਹਾ ਕਿ ਰਮਨਦੀਪ ਦੇ ਸਿਰ ਦੇ ਉੱਪਰ ਸੱਟ ਲੱਗੀ ਹੈ ਅਤੇ ਅਸੀਂ ਇਲਾਜ ਕਰ ਰਹੇ ਹਾਂ ਉਹ ਖਤਰੇ ਤੋਂ ਫਿਲਹਾਲ ਬਾਹਰ ਹੈ ਸਿੰਘ ਜੀ ਕੀ ਗੱਲ ਹੋਈ ਹੈ ਪਟਿਆਲਾ ਗੱਡੀਆਂ ਕੋਈ ਕੁਝ ਨਹੀਂ ਅਸੀਂ ਗੱਡੀ ਮੋੜ ਰਹੀ ਸੀਗੇ ਆ ਕੇ ਖਾਸੇ ਮੋਟਰਸਾਈਕਲ ਆਏ ਕਿਰਪਾਨਾਂ ਤੇ ਦਾਤ ਨਾਲ ਮਿਲ ਕੇ ਹਮਲਾ ਕਰਿਆ ਉਹਨਾਂ ਨੇ ਸਾਰੇ ਸ਼ੀਸ਼ੇ ਭੰਨ ਤੇ ਇਤਰਾ ਦਾਤ ਮਾਰਿਆ ਕਿਰਪਾਨਾਂ ਕਿਰਪਾਨਾਂ ਸੀ ਇਹ ਹੋਰ ਅਤਿਆਗ ਸੀ ਕਿੰਨੇ ਕੁ ਮੁੰਡੇ ਸੀ ਅਗੇ 367 ਜਾਣੇ ਖਾਸ ਇਸ ਦਾ ਨਾ ਨਹੀਂ ਕੋਈ ਲਗਦਾ ਨਹੀਂ ਕਿ ਤੁਸੀਂ ਕੀ ਕਰਦੇ ਹੋ ਮੈਂ ਤਾਂ ਸਟੱਡੀ ਕਰਦਾ ਹਾਂ ਗ੍ਰੈਜੂਏਸ਼ਨ ਫਾਈਨਲ ਇਅਰ ਰਿਪੂ ਦਾ ਮਨ ਪਹੁੰਚ ਗਿਆ ਐਗਜ਼ਾਮ ਆਉਣ ਸੀਗੇ ਤੁਹਾਨੂੰ ਕਿਵੇਂ ਬਚਾਇਆ ਫਿਰ ਉੱਥੇ ਏਟ ਟਾਈਮ ਪੁਲਿਸ ਆ ਗਈ ਵੀ ਉਹਨਾਂ ਨੇ ਇੱਕ ਬੰਦਾ ਨਾਲ ਦੀ ਨਾਲ ਫੜ ਲਿਆ ਜਿਹੜਾ ਭੱਜ ਰਿਹਾ ਸੀ ਬਾਕੀ ਭੱਜ ਗਏ ਸੀ ਏਟ ਟਾਈਮ ਇੱਕ ਪੁਲਿਸ ਆ ਗਈ ਤਾਂ ਬਚ ਗਏ ਕੋਲੈਜ ਦਾ ਡਾਇਨ ਹੋਇਆ ਨਹੀਂ ਪਹਿਲਾਂ ਕੋਈ ਪੁਰਾਣੀ ਲੜਾਈ ਹੋਵੇਗੀ ਨਾ ਨਹੀਂ ਸਾਡੀ ਕੋਈ ਲੜਾਈ ਨਹੀਂ ਮੁੰਡਾ ਫੜਿਆ ਉਹਦਾ ਕੀ ਨਾਮ ਹੈ ਪਤਾ ਨਹੀਂ ਮੈਨੂੰ ਮੈਂ ਜਾਣਦੀ ਨਹੀਂ ਉਹਨਾਂ ਨੂੰ ਸਿਰ ਉਹ ਇੱਕ ਵਾਰ ਸੰਗਤ ਇੱਕ ਇਹਨਾਂ ਨੇ ਉਹ ਵੀ ਮੇਰੇ ਯਾਰ ਦਾ ਦੋਸਤਾਂ ਨੇ ਦੱਸਿਆ ਵੀ ਇੱਕ ਆਹ ਜੀ ਅੰਗਰੇਜ਼ ਇੱਕ ਰਣਜੀਤ ਨਖਲੀ ਅੱਛਾ ਬੜਾ ਥੋੜੀ ਉਹਨਾਂ ਨਾਲ ਕੋਈ ਲੜਾਈ ਨਹੀਂ ਨਾ ਨਹੀਂ ਉਹਨਾਂ ਨਾਲ ਨਹੀਂ ਪੜਦੇ ਪੜਦੇ ਇਕੱਠੇ ਹੋਗੇ ਤੇ ਨਾ ਨਹੀਂ ਕੁਝ ਨਹੀਂ ਪੜਦੇ ਇਕੱਠੇ ਉਹ ਤਾਂ ਹੈਗੇ ਮੰਗਲ ਉਹਨਾਂ ਦੇ ਪਹਿਲਾਂ ਵੀ ਕੇਸ ਚੱਲਦੇ ਨੇ ਜੀ ਸੰਗਈ ਕੀ ਉਹ ਲੋ ਗੱਡੀ ਭੰਨ ਕੇ ਗਏ ਨੇ ਉਹਦਾ ਕੀ ਕਾਰਨ ਹੋਇਆ ਸਰ ਜੀ ਢੇਡੇ ਕੱਢਦੀ ਪਟੇਲਾਗੇ ਤੇ ਜੀ ਉਸੇ ਛੋਟੇ ਪੰਪਕੋਲ ਟ੍ਰੈਫਿਕ ਇੰਜੀਨੀਅਰ ਗੱਡੀ ਰੋਕ ਫੋਲੀ ਕੀਤੀ ਹੋਈ ਤੇ ਉਹਨਾਂ ਨੇ 1 ਲੱਖ ਦਾ ਮੇੜਾ ਹਮਲਾ ਕੀਤੀ ਗਈ ਜਿੰਮੇ ਕਿ ਜਨੂ ਸੀ ਰਜੀਤਨ ਪਾਲੀ ਤੇ ਇੱਕ ਅੰਗਰੇਜ਼ ਅੰਗਰੇਜ਼ੇ ਕਹਿੰਦੇ ਨੇ ਇਹ ਫਾਕੀ ਉਹਨਾਂ ਨਾਲ ਦੀ ਮੁੰਡੀਆਂ ਪਹਿਲਾਂ ਵੀ ਤੁਹਾਡੀ ਲੱਗਦਾ ਪਹਿਲਾਂ ਸਾਡੀ ਰਜੀਤ ਨਾਲ ਤਾਂ ਕੁਝ ਵੀ ਨਹੀਂ ਹੈਗਾ ਜੱਟ ਦਾ ਤਾਂ ਆਪਦੇ ਕਰਤਿਆ ਲੋਕ ਕਿਹੜੇ ਕੱਢ ਰਹੇ ਸੀ ਨਹੀਂ ਫਿਰ ਕਿਉਂ ਉਹਨਾਂ ਨੇ ਐ ਹਮਲਾ ਕੀਤਾ ਉਹਨਾਂ ਨੂੰ ਪਤਾ ਹੀ ਸਾਡੀ ਪਹਿਲਾਂ ਤਾਂ ਲੜਾਈ ਲੜੀ ਅੱਜ ਕਿਸੇ ਨਾਲ ਵੀ ਨਹੀਂ ਹੋਈ ਹੈਗੀ ਅੱਜ ਤੱਕ ਕੋਈ ਕਾਲਜ ਪੜ੍ਹਨ ਦਾ ਰੋਲਾ ਨਹੀਂ ਕੋਈ ਅਸੀਂ ਪੜ੍ਹਤੀ ਨਹੀਂ ਹੈਗੀ ਅੱਛਾ ਅੱਜ ਤਾਂ ਸਿੰਪਲ ਕਿਡੇ ਘਾਟ ਰਹੇ ਹੁਣ ਤਿਆਰ ਉਹਨਾਂ ਨਾਲ ਕੀ ਆਏ ਸੀ ਕਰੋ ਜੀ ਤਾਂ ਅੱਜ ਕਿਡੇ ਘਾਟ ਰਹੇ ਹੁੰਦੇ ਨੇ ਪਿਛ ਪਾਪ ਗੋਲੀ ਕੋਲ ਲਾ ਕੇ ਕਿਆ ਪੰਨ ਨਾਲ ਹਮਲਾ ਕੀਤਾ ਸਾਡੇ ਤੇ ਮੈਂ ਤੁਹਾਡੇ ਬੇਟੇ ਦਾ ਰਮਨਦੀਪ ਸਿੰਘ ਕੀ ਕਾਰਨ ਹੈ ਕਿ ਉਹਨਾਂ ਦੀ ਗੁਰਬਾਰ ਸੀ ਸਰੋਤਾ ਕਰੋ ਰਾਮ ਨਾਲ ਆਏ ਹੈਗੇ ਕਹਿੰਦੇ ਅਸੀਂ ਮੰਮੀ ਥੋੜਾ ਕੋ ਮਹਿਨੇ ਤਿਹਾਰ ਹੈਗਾ ਸਿਰਫ ਘੁੰਮਣ ਆਏ ਸੀਗੇ ਨਾਲ ਹੀ ਮੈਨੂੰ ਥੋੜੀ ਦਰਵਾਜ਼ਾ ਫੋਨ ਆ ਮੰਮੀ ਸਾਡੇ ਤੇ ਮੁੰਡਿਆਂ ਨੇ ਹਮਲਾ ਕਰਤਾ ਹੈਗਾ ਵੀ ਤੁਸੀਂ ਜਲਦੀ ਪਾਪਾ ਨੂੰ ਭੇਜੋ ਜਦੋਂ ਆ ਕੇ ਦੇਖਿਆ ਤਾਂ ਸਾਰੀ ਗੱਡੀ ਭੰਨੀ ਪਈ ਸੀਗੀ ਉਹਨੇ ਤੇ ਪੁਲਿਸ ਵਾਲੇ ਕੁਦਰਤੀ ਨੰਗਰੇ ਸੀਗੇ ਕਹਿੰਦੇ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕੁਦਰਤੀ ਨੰਗਰੇ ਸੀ ਅਸੀਂ ਬਚਾ ਲਿਆ ਮੁੰਡੇ ਨੂੰ ਨਹੀਂ ਤਾਂ ਮੁੰਡੇ ਨੂੰ ਮਾਰ ਦੇਣਾ ਸੀ ਉਹ ਮੁੰਡਿਆਂ ਨੇ ਸਾਡੀ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਕੋਈ ਸੀਗਾ ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਕਿਉਂ ਹਮਲਾ ਕੀਤਾ ਕੀ ਮੰਗ ਕੀ ਕਰਦੇ ਤੁਸੀਂ ਮੰਗਤੀ ਗੱਲ ਸਰ ਹੁਣ ਮੰਗ ਤਾਂ ਹੁਣ ਐਟ ਅ ਟਾਈਮ ਮੈਂ ਕੀ ਕਹਾਂ ਦੱਸ ਹਲੇ ਤਾਂ ਮੁੰਡੇ ਵਾਲੀ ਪਰੇਸ਼ਾਨੀ ਹੋ ਰਹੀ ਏ ਦੇਖ ਕੇ ਸਾਡੀ ਗੱਡੀ ਸਾਰੀ ਜਿਹੜੀ ਹੈਗੀ ਤੋੜੀ ਭੰਨੀ ਹੈ ਜਿਹੜੀ ਸਾਰੇ ਠੀਕ ਕਰਾ ਕੇ ਦੇਣ ਉਹ ਸਾਰੀ ਦੇਖੋ ਤਾਂ ਸਹੀ ਸਾਰੇ ਉੱਥੇ ਐਨ ਬਿਲਕੁਲ ਦੇ ਐਨ ਸਾਰੀ ਗੱਡੀ ਸਾਰੇ ਸ਼ੀਸ਼ੇ ਤੋੜ ਤੇ ਗੱਡੀ ਦੇ ਸਾਰੀ ਗੱਡੀ ਡੈਂਟ ਤਾਂ ਸਾਰੀ ਡੈਂਟ ਪਾਤੇ ਹੋਏ ਨੇ ਅੰਦਰਾਇਚ ਹਾਂਜੀ ਹਾਂਜੀ ਕੀ ਖਲਾਸ ਅੰਦੇ ਉਹਦੇ ਸੁਰੂ ਕੁਛ ਮਾਈਲਡ ਇੰਜਰੀਜ਼ ਹੈਗੇ ਉਹਦੇ ਹੈਡ ਤੇ ਨਾ ਲੈਫਟ ਸਾਈਡ ਤੇ ਆਈ ਬੋਲ ਦੇ ਉੱਪਰ ਹੈਗੇ ਇੰਜਰੀਜ਼ ਤੇ ਆਪਾਂ ਫਰਸਟ ਐਡ ਦੇ ਕੇ ਨਾ ਦੋ ਸਟੀਚਸ ਲਗਾਤੇ ਹੋਤੇ बाकी पेशेंट स्टेबल है फिलहाल है, है, है ना नहीं नहीं होगा नहीं नहीं ठीक है पेशेंट ठीक है बिल्कुल ठीक है है ना जो भी सिम्टोमेटिक ट्रीटमेंट वो दे रहे हैं आप हाँ बाकी आप टेस्ट रिपोर्ट जो एन सी सी टी वगैरह करा, करा के देखते हैं कोई इंटरनल चीज़ तो नहीं है आपको लगती है कुछ है ना सीरीयसनैस बाकी ठीक है साढ़े वो पेशेंट स्टेबल है कॉन्शियस है है ना ओरिएंटेड है पूरा वाइटल्स भी स्टेबल है हाँ जी एम एल आर वगैरह हाँ लीगल प्रोसेस अभी करता जो होंगे ना सारा हाँ जी ਕੀ ਹੋਇਆ ਕੀਆ ਉਹਦੇ ਸਾਹਮਣੇ ਆ ਤੇ ਗੱਡੀ ਬੰਨੀ ਹੋਈ ਆ ਜਿਵੇਂ ਉਹ ਗੱਡੀ ਆ ਇਹ ਹੁਣ ਪਤਾ ਕਰਾਂਗੇ ਇਹ ਟੈਕਨੀਕਲ ਕਰ ਰਹੇ ਆ ਅੱਛਾ ਜੀ ਇਹ ਕਿੰਨੇ ਕੁੰਡੇ ਸੀ ਉਰੇ ਇਹ ਅਲੇ ਦਾ ਦੇਖੋ ਇਹ ਟੈਕਨੀਕਲ ਕਰ ਰਹੇ ਆ ਕੋਈ ਹਮ ਚੱਲਣਾ ਆਗੇ ਆਗੇ ਕੀ ਹੋਇਆ ਕੀਆ ਉਹ ਉਹ ਲੜਾਈ ਜਾ ਕਰ ਰਹੇ ਆ ਗੱਲ ਕਰਦੇ ਨੇ ਗੱਡੀ ਤੇ ਪੰਜਾਬੀ ਟੀਵੀ ਦੇ ਲਈ ਨਾਬਾ ਤੋਂ ਚੇਤਨ ਕੁਮਾਰ ਦੀ ਵਿਸ਼ੇਸ਼ ਰਿਪੋਰਟ